ਉਹਨੇ ਬਾਜ ਆਉਣਾ ਫਿਰ ਤੁਸੀਂ ਕਹਿਣ ਲੱਗਣਾ ਛੱਡ ਦੇ ਦੱਸ
ਉਹ ਉੱਠ ਲੈਣ ਦੇ ਮੈਨੂੰ ਖੜ ਖੜ ਜਾ। ਤੇਰੇ ਬਰਾਬਰ ਹੋ ਲੈਂਦੇ ਤੇਰੀ ਮੈਂ ਏਦਾਂ ਹੀ ਦੇ ਦੂੰ ਉਹ ਤੂੰ ਖੜਤਾ ਜਾਈ ਯਾਰ ਹੁਣ ਕੜਾ ਛੱਡਦਾ ਤੂੰ ਮੈਨੂੰ ਕੀ ਛੜਾਇਆ?
ਬਰਾਬਰ ਭੈਣ ਚੋਦਾ ਤੂੰ ਕੀ ਹੋ ਜਾਊਗਾ? ਤੈਨੂੰ ਸਾਲਿਆ ਛਡਾਉਂਦੇ ਰਹਿੰਦੇ ਸਾਲਿਆ ਮਾਲਾ ਫੇਰਦਾ ਤੂੰ ਨਹੀਂ ਗਲਤ ਗੱਲਾਂ ਸਾਲਿਆ ਤੇ ਥੱਪੜ ਮ- ਥੱਪੜ ਮਾਰੇ ਤੇਰੇ
ਬਾਹਰ ਚੱਲ ਜਾਓ ਯਾਰ ਜੇ ਲੜਨਾ ਤੇ ਚਲੋ
ਬਾਹਰ ਆ ਆ ਆ
ਬਾਹਰ ਲੈ ਲਓ
ਤੇਰੇ ਸੌਰਵ ਨੇ ਥੱਪੜ ਨਹੀਂ ਮਾਰੇ।
ਆ ਜਾ ਸੌਰਵ ਨੇ ਥੱਪੜ ਮਾਰਿਆ ਮੈਂ ਮੈਂ ਉਹਨੂੰ ਕਿਹਾ
ਪੁਲਿਸ ਦੇ ਮੂਹਰੇ ਗੁੰਡਾਗਰਦੀ।
ਮਾਰਿਆ ਨਾ।
ਭਈਏ ਨੇ ਦਿੱਤਾ।
ਬਈ ਜਿੰਨ ਦਿੱਤਾ ਸੀ ਬਾਹਰ ਭੈਣ ਮਰੋਂ 250 ਕੀਤਾ ਤੈਨੂੰ ਤੈਨੂੰ ਛਡਾਉ ਛਡਾਉਣ ਮੈਂ ਮੈਂ ਸਾਲਿਆ ਤੈਨੂੰ ਛੜਾ ਛੜਾ ਕੇ ਭੈਣ ਦਿਆ ਯਾਰ ਆਈ ਇੱਥੇ
ਸਾਲਿਆ 250 ਜਿਗਰਾ ਮੈਂ ਕੀਤਾ। ਤੇਰੇ ਵਾਂਗੂ ਸਾਲਿਆ ਠਗੀਆਂ ਨਹੀਂ ਕਰਦਾ। ਮੈਂ ਤੈਨੂੰ ਕਹੀਆ ਨਾ ਮੈਨੂੰ ਉੱਠ ਲੈਣ ਦੇ ਜਰਾ
ਉਹ ਤੁਹਾਡੀ ਲੜਾਈ ਕਾਹਦੀ ਹੈ
ਟੱਕਰ ਲੈ ਆਉਂਦਾ
ਛੜਾਇਆ ਤੇ
ਫਗਵਾੜਾ ਸਿਵਲ ਹਸਪਤਾਲ ਦੇ ਵਿੱਚ
ਲੜਾਈ ਇਹਨਾਂ ਦੀ ਬੜੀ
ਛੜਾਇਆ
ਪੁਲਿਸ ਦੇ ਸਾਹਮਣੇ ਹੀ ਗੁੰਡਾਗਰਦੀ ਹੋ ਰਹੀ ਆ।
ਖਤਰਨਾਕ ਹੈ ਭਾਈ ਉਹ ਲੈ ਆ ਮਾੜੀ ਮੂਵੀ ਬਣਾਈ ਜਾਈ ਖਬਰਾਂ ਚਲਾ ਦੇ।
ਨਹੀਂ ਆ ਖੜ ਜਾ ਯਾਰ। ਖੜ ਜਾ ਯਾਰ।
ਚੱਲ ਚੱਲ ਚੱਲ
ਹਾਂ
ਖੜ ਜਾ ਯਾਰ
ਆ ਲੱਗਾ
ਹੋਰ ਛੱਡ ਦੇ ਹੱਥ ਕਾਦੇ ਹੱਥ ਨਹੀਂ ਯਾਰ ਉਹ ਫਿਰ
ਉਹ ਇਹਨਾਂ ਨੇ ਬਾਜ ਹੀ ਨਹੀਂ ਆਉਣਾ ਤੁਹਾਡੇ ਨਾਲ ਲੱਗੇ ਤੁਹਾਡੇ ਨਾਲ ਲੱਗੇ
ਮੈਂ ਤੈਨੂੰ ਗਾਣਾ
ਵੀਡੀਓ ਬਣਨ ਲੱਗੀ
ਤੁਹਾਡੇ ਨਾਲ
ਮੈਂ ਰੱਬ ਨੂੰ ਮੰਨਦਾ ਤੈਨੂੰ ਕੁਝ ਨਹੀਂ ਕਹਿੰਦਾ।
ਤੁਹਾਨੂੰ ਮੈਂ ਬਚਾਉਣਾ ਚੱਲ ਬਸ ਕਰੋ
ਓਏ ਰੋਕ ਰੋਕ ਮਿੰਟ ਰੁਕ ਜਾ ਓਏ
ਲੰਨ ਤੇਰੀ ਦੀ।
ਹਟਾਤਾ ਹਟਾਤਾ ਤੁਹਾਡੇ ਨਾਲ ਲੱਗੇ ਪੱਕਾ ਇਹ ਡਰਦਾ ਮੈਂ
ਹਟ ਜਾ ਸੁਣਦਾ ਨੀ ਤੈਨੂੰ ਹਟ ਹਟ ਜਾ ਪਰੇ ਚੱਲ
ਪਿ- ਪਿ- ਪਿੱਛੇ ਹੋ ਜਾ।
ਓਏ ਹਟ ਜਾ। ਓ ਹਟ ਜਾ ਯਾਰ। ਹਟ ਜਾ ਰੁਕ ਜਾ। ਮੇਰੇ ਭਰਾ ਬਿੱਲੇ ਰੁਕੀ ਬਿੱਲੇ ਰੁਕ
ਤੇਰੀ ਭੈਣ
ਤੁਹਾਡੇ
ਗੱਲ ਸੁਣ ਰੁਕ
ਲੰਨ ਗੰਦੇ
ਲੱਗੇ ਨਾ ਮੇਰਾ ਹਾਲ ਮਾੜਾ ਹੋ
ਲਾਈਵ ਤਸਵੀਰਾਂ
ਸੜਿਆ ਤੂੰ ਆਪਣੇ ਭਤੀਜੇ ਤੋਂ ਜੁੱਤੀਆਂ ਭੈਣ
ਓ ਰੁਕ ਜਾ।
ਸਿਵਲ ਹਸਪਤਾਲ ਫਗਵਾੜਾ।
ਤੁਸੀਂ ਨਹੀਂ ਜਾਣਾ ਸਿੱਧੀ ਗੱਲ ਹੈ ਤੁਸੀਂ ਨਹੀਂ ਜਾਣਾ।
ਆਇਆ
ਇਹਨਾਂ ਦੀ ਗੱਲ ਹੀ ਪੰਗੇ ਲੈਣ ਦੀ
1:30 ਵਜੇ ਦਾ ਟਾਈਮ
ਵੱਡੇ ਬਦਮਾਸ਼
ਉਹ ਸਰਕਾਰੀ ਭੈਣ ਚੋਦ
ਪੁਲਿਸ ਦੇ ਮੌਜੂਦ ਹੁੰਦੇ ਵੀ ਇਹ ਗੁੰਡਾਗਰਦੀ ਨਹੀਂ ਛਡਾਈ ਜਾ ਰਹੀ।
ਛੱਡ ਦੇ ਛੱਡ ਦੇ
ਛੱਡੋ ਕਿ ਤੂੰ ਪਰਾਂ ਜਾ ਛੱਡ ਦੇ ਤੂੰ
ਇਹਨੇ ਸਰ ਮੇਰੇ ਤੇ ਹੱਥ ਕਿੱਦਾਂ ਚੱਕਿਆ ਛੱਡ ਦੇ ਯਾਰ ਚੋਦ ਨੇ
ਸ-
ਮੁੜ ਬਦਮਾਸ਼ੀ ਨਾ ਕਰ
ਮੈਂ ਬਦਮਾਸ਼ੀ ਇਹਦੇ
ਜੇ ਹੱਥ ਭਾਜੀ ਦੇ ਲੱਗਾ ਨਾ ਇਹ ਦੇਖ ਲਿਓ
ਛੱਡ ਦੇ
ਛੱਡ
ਚੱਲ
ਛੱਡ ਛੱਡ ਦੇ ਤੈਨੂੰ ਕਿਹਾ ਛੱਡ ਦੇ ਓਏ ਛੱਡ ਦੇ
ਤੂੰ ਭੈਣ ਜੱਦਾ ਤੈਨੂੰ ਮੈਂ ਰੱਬ ਨੂੰ ਮੰਨਦਾ ਰਹਿ ਗਿਆ
ਦੇਣੀਆਂ
ਬਿੱਲੇ ਛੱਡ ਦੇ ਬਿੱਲੇ ਛੱਡ ਦੇ।
ਹੱਥ ਛੱਡ ਸਾਰੇ ਨੇ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਇਹਨੇ ਮੇਰੇ ਤੇ ਹੱਥ ਕਿੱਦਾਂ ਚੱਕਿਆ
ਮਾਰਾ ਹੁਣ
ਬਿੱਲੇ ਛੱਡ ਦੇ।
ਦੱਸ ਦੇ ਮੈਨੂੰ
ਤੂੰ ਛੱਡਣਾ ਕਿਦਾਂ
ਇਹਦੀ ਤਾਂ ਮੈਂ ਭੈਣ ਚੋਦੜੀ ਚੰਗੀ ਤਰ੍ਹਾਂ।
ਓਏ ਓਏ ਬਸ ਕਰ ਗਾਲਾਂ ਨਾ ਕੱਢ।
ਤੂੰ ਹੁਣ ਨਾ ਆ ਦੇਖ
ਛੱਡ ਦੇ ਸਰ
ਉਹ ਗਾਲਾਂ ਨਾ ਕੱਢ ਬਿੱਲਿਆ ਗਾਲਾਂ ਨਾ ਕੱਢ ਚੱਲ ਪਾ ਟੋਪੀ ਆਪਣੀ ਚੱਲ ਹੋ ਗਈ
ਤੂੰ ਨਾ ਆਵੇ ਕੜੇ ਨਾਲ ਮੇਰਾ ਬਾਤ ਕੀਤਾ
ਹਟ ਜਾ ਤੈਨੂੰ ਕਿਹਾ ਵਾ ਤੂੰ ਵੀ ਨਹੀਂ ਹਟਦਾ।
ਬਥੇਰੀ ਹੋ ਗਈ ਛੱਡ ਦੇ ਹੁਣ ਗੱਲ ਛੱਡ ਦੇ ਗੱਲ
ਆਜਾ ਕੜਾ ਮਾਰ ਕੇ ਦੇਖਦੇ ਆ ਕਿਹੜਾ ਮਾਰਦਾ
ਉਹ ਬਿੱਲੇ ਹਟ ਜਾ ਤੂੰ ਵੀ ਬਿੱਲੇ ਹਟ ਜਾ।
ਆ ਭੈਣ ਚੋਦੋ ਸਰਕਾਰੀ ਸੰਪਤੀ ਦੇ
ਆਜਾ
ਬਿੱਲੇ ਹਟ ਜਾ ਉਹ ਸਾਰ ਬੈਠ।
ਨੁਕਸਾਨ
ਉਹਦੀ ਪੋਦੀ ਉਹ ਉਹਦੀ
ਬਾਹਰ ਚੱਲ
ਇਹਨੂੰ ਬਾਹਰ ਲੈ ਕੇ ਜਾਓ।
ਫਰੈਂਡ ਤੇ ਤੂੰ ਭੈਣ ਚੋਦਾ ਹੱਕਦਾ ਤੂੰ ਗੰਦਾ ਬੰਦਾ ਸਿਰੇ ਦਾ ਪਿੰਡ ਚ।
ਖਿੱਚ ਕੇ ਲੈ ਕੇ ਜਾਓ
ਉਹ ਹਟ ਜਾ ਤੈਨੂੰ ਮੈਂ ਕਹੀ ਜਾਂਦਾ ਹਟ ਜਾ ਸਰ ਜੀ ਇਹਨੂੰ ਲੈ ਕੇ ਜਾਣਾ
ਤੇਰਾ ਭਤੀਜਾ ਹੀ ਕਹਿੰਦਾ ਭੈਣ ਚੋਦਾ। ਸਰ ਮੈਂ ਕੁਝ ਨਹੀਂ ਪਰ ਇਸ ਬੰਦੇ ਨੇ ਗੰਦਾ ਆ ਇਹ।
ਕੋਈ ਨਹੀਂ।
ਮੈਂ ਨਾ ਸਿਰਫ ਕੜਾ ਪਾਇਆ ਕਰਕੇ ਤੇ
ਚੱਲ ਬਾਹਰ।
ਗੱਲ ਕੀ ਹੋਈ ਸੀਗੀ?
ਭਾਜੀ ਇਹਨੇ ਭੈਣ ਚੋ ਮੈਨੂੰ ਆ ਕੇ ਗਾਲ ਕੱਢੀ।
ਤੁਸੀਂ ਇੱਥੇ ਸਿਵਲ ਹਸਪਤਾਲ ਕੀ ਕਰਦੇ ਆ?
ਭਾਜੀ ਮੈਂ ਲੰਗਰ ਖਾਣਾ ਆਇਆ ਮੈਂ ਦਿਹਾੜੀ ਲਾ ਕੇ ਆਇਆ।
ਸ਼ਰਮ ਆਉਂਦੀ ਤੈਨੂੰ ਮੜੀ ਮੋਟੀ।
ਹੂੰ।
ਲੜੇ ਕਿਹੜੀ ਗੱਲੋਂ ਤੁਸੀਂ ਲੜੇ ਕਿਹੜੀ ਗੱਲੋਂ
ਇਹ ਸਾਲਾ ਗੰਦਾ ਬੰਦਾ ਇੱਥੇ ਬਾੜੋ ਨਾ ਇਹਨੂੰ।
ਤੇ ਬੈਠ ਪਿੱਛੇ ਸਰ ਜੀ ਗੱਲਾਂ ਕਰਦਾ ਇਹ ਚੋਰ ਆ ਫਲਾਨਾ ਉਹ ਸਰਪੰਚ ਕੋਲ ਆ।
ਕਿਹੜੀ ਗੱਲ ਕੀਤੀ ਦੱਸ ਦੱਸ।
ਉਹ ਤੁਸੀਂ ਬਾਹਰ ਜਾਓ ਯਾਰ ਚਲੋ ਬਾਹਰ।
ਸਰਪੰਚ ਸਾਹਿਬ
ਭਾਈ ਵੀਡੀਓ ਨਾ ਬਣਾ।
ਤੁਸੀਂ ਤੁਸੀਂ ਇੱਥੇ ਸਿਵਲ ਕੀ ਕਰਨ ਆਏ ਆ?
ਸਰਪੰਚ ਸਾਹਿਬ
ਭਾਈ ਇਸ ਵੀਡੀਓ ਨਾ ਬਣਾ, ਮੈਂ ਉਦਾਂ ਗੱਲ ਕਰਦਾ ਸਰ ਬਣਦਾ, ਮੇਰੀ ਗੱਲ ਬਣਦੀ ਆ ਪਤਾ
ਮੇਰਾ ਕੰਮ ਹੈ ਵੀਡੀਓ ਬਣਾਉਣ ਦਾ। ਤੁਸੀਂ ਸਿਵਲ ਕੀ ਕਰਦੇ ਆ ਇੱਥੇ
ਚੱਲ ਕੋਈ ਨਹੀਂ ਵੀਡੀਓ ਬਣਨ ਦੇ ਵੀਡੀਓ ਦੀ ਕਿਹੜੀ ਗੱਲ ਆ
ਨਹੀਂ ਗੰਦੀਆਂ ਗੱਲਾਂ ਯਾਰ ਕਰੀ ਜਾਂਦਾ ਮੈਂ ਭਾਈ ਇਹੀ ਤਾਂ
ਤੁਸੀਂ ਭਾਈ ਸਿਵਲ ਹਸਪਤਾਲ ਕਰਨ ਕੀ ਆਏ ਆ
ਬਸ ਬਸ ਠੀਕ ਆ
ਰੋਟੀ ਖਾਣ ਆਇਆ ਮੈਂ ਯਾਰ ਕੰਮ ਤੋਂ।
ਰੋਟੀ ਬਾਹਰੋਂ ਵੀ ਮਿਲਦੀ ਆ, ਸਿਵਲ ਕੀ ਕਰਦੇ ਆ
ਮੈਂ ਤਾਂ ਰੋਟੀ ਖਾਣ ਆਇਆ ਆ ਲੈ ਬਸ।
ਤੇਰੀ ਹੈ ਨਾ ਰਾਜਾ ਸਾਹਿਬ ਕੋ ਏਦਾਂ ਦੀ ਤੇਰੀ ਹੈ ਨਾ ਸਾਲਿਆ ਸਰਪੰਚ ਨੇ ਤੈਨੂੰ ਬੰਦਾ ਬਣਾਤਾ ਈ ਸਾਲਿਆ ਜੁੱਤੀਆਂ ਖਾਂਦਾ ਈ ਤੂੰ ਉੱਥੇ
ਸਰ ਇਹਨਾਂ ਤੇ ਕੀ ਕਾਰਵਾਈ ਹੈ ਇਹਨਾਂ ਤੇ ਜਿਹੜੇ ਸਿਵਲ ਹਸਪਤਾਲ ਲੜਦੇ ਮਾਹੌਲ ਖਰਾਬ ਕਰਦੇ ਆ?
ਸਰਕਾਰ ਤੁਹਾਨੂੰ ਨਾ ਵੱਜੇ ਯਾਰ ਮੈਨੂੰ ਇਹ ਡਰ ਲੱਗਦਾ।
ਹੋਰ ਘੜੀ ਨੂੰ ਇਹਨਾਂ ਨੇ ਇਕੱਠੇ ਹੋ ਜਾਣਾ ਖਾ ਕੇ ਕੈਪਸੂਲ ਤੂੰ ਮੇਤੇ ਕੱਢਣ ਲੱਗਾ ਆ।